babushahi ਦੇਖ ਰਹੇ ਹੋ ਤੁਸੀਂ। ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਆਪ ਦੀ ਸਰਕਾਰ ਆਪ ਦੇ ਦੁਆਰ ਸ਼ੁਰੂ ਕੀਤਾ ਗਿਆ ਹੈ। Derabassi ਹਲਕੇ ਤੋਂ ਇਸ ਦੀ ਸ਼ੁਰੂਆਤ ਹੋਈ ਹੈ। ਪਿਛਲੇ ਦਿਨੀ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀਗਾ ਕਿ ਹੁਣ ਲੋਕਾਂ ਦੀ ਖੱਜਲ ਖੁਆਰੀ ਘਟਾਉਣ ਦੇ ਲਈ ਸਰਕਾਰ ਜਿਹੜੀ ਹੈਗੀ ਹੈ ਉਹ ਆਪ ਤੁਹਾਡੇ ਘਰ ਘਰ ਤੱਕ ਜਿਹੜੀ ਹੈ ਚੱਲ ਕੇ ਆਊਗੀ, ਤੁਹਾਡੇ ਦਰਾਂ ਤੱਕ ਆਊਗੀ ਤੇ ਤੁਹਾਨੂੰ ਦਫ਼ਤਰਾਂ ਦੇ ਵਿੱਚ ਧੱਕੇ ਖਾਣ ਦੀ ਲੋੜ ਜਿਹੜੀ ਹੈ ਉਹ ਘੱਟ ਤੋਂ ਘੱਟ ਪਊਗੀ। ਸੋ ਇਸੇ ਚੀਜ਼ ਦੀ ਅੱਜ ਸ਼ੁਰੂਆਤ ਕੀਤੀ ਗਈ ਹੈ Derabassi ਤੋਂ ਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਭਾਂਕਰਪੁਰ ਪਿੰਡ ਹੈ Derabassi ਕੋਲੇ, ਉੱਥੇ ਅੱਜ ਇੱਕ ਖਾਸ ਤੌਰ ਤੇ ਕੈਂਪ ਲਾਇਆ ਗਿਆ ਜਿੱਥੇ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਇੱਥੇ ਸਟਾਲਸ ਲੱਗੇ ਨੇ ਤੇ ਲੋਕ ਜਿਹੜੇ ਨੇ ਇਹ ਨੇੜੇ ਤੇੜੇ ਦੇ ਪਿੰਡਾਂ ਦੇ ਉਹ ਚੱਲ ਕੇ ਆ ਰਹੇ ਨੇ। ਸੋ ਜਿਨ੍ਹਾਂ ਨੂੰ ਵੀ ਕੰਮ ਨੇ, ਵੱਖ-ਵੱਖ ਮਹਿਕਮਿਆਂ ਦੇ ਨਾਲ ਸੰਬੰਧਿਤ ਕੰਮ ਨੇ, ਉਹ ਇਸ ਕੈਂਪ 'ਚ ਲਾਹਾ ਲੈਣ ਦੇ ਲਈ ਆ ਰਹੇ ਨੇ। ਸੋ ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਇੱਥੇ ਕਾਊਂਟਰਸ ਜਿਹੜੇ ਬਣੇ ਹੋਏ ਨੇ, ਸੇਵਾ ਕੇਂਦਰ ਹੋਵੇ, ਬੈਂਕਾਂ ਦੇ ਹੋਣ, ਖੇਤੀਬਾੜੀ ਸਹਿਕਾਰਤਾ ਵਿਭਾਗ ਦੇ ਹੋਣ, ਪਟਵਾਰੀ ਕਾਨੂੰਗੋ ਦੇ ਹੋਣ, ਸਿਹਤ ਮਹਿਕਮੇ ਦੇ ਹੋਣ, ਤੇ ਸੋ ਜਿਹਨੂੰ ਵੀ ਜਿਸ ਤਰ੍ਹਾਂ ਦਾ ਵੀ ਕੰਮ ਜਿਹੜਾ ਹੈਗਾ ਉਹ ਪੈਂਦਾ, ਉਹ ਇੱਥੇ ਆ ਕੇ ਅੱਜ ਕਰ ਸਕਦੇ ਨੇ, ਚਾਹੇ ਉਹ ਜ਼ਮੀਨ ਦੇ ਰਿਲੇਟਡ ਹੋਵੇ, ਚਾਹੇ ਉਹ ਦਵਾਈ ਲੈਣੀ ਹੋਵੇ, ਸਿਹਤ ਨਾਲ ਜੁੜਿਆ ਹੋਵੇ, ਆਯੁਸ਼ਮਾਨ ਕਾਰਡ ਬਣਾਉਣਾ ਹੋਵੇ, ਜਾਂ ਫਿਰ SBI bank ਦੇ ਵਿੱਚ ਜਾਂ ਲੀਡ ਬੈਂਕ ਦੇ ਵਿੱਚ ਕਿਸੇ ਬੈਂਕ ਦੇ ਵਿੱਚ ਖਾਤਾ ਖੁਲ੍ਹਾਉਣਾ ਹੋਵੇ, ਜਾਂ ਫਿਰ ਖੇਤੀਬਾੜੀ ਦੇ ਸੰਬੰਧਿਤ ਕੋਈ ਕੰਮ ਹੋਵੇ ਕੋਈ, ਤਾਂ ਉਹ ਵੱਖ-ਵੱਖ ਉਸ ਦੇ ਹਿਸਾਬ ਨਾਲ ਸਾਰੇ ਅੱਜ ਇੱਥੇ ਜਿਹੜੇ ਨੇ ਸੈਟਅਪ ਕੀਤੇ ਗਏ ਨੇ ਤੇ ਲੋਕ ਆ ਕੇ ਇੱਥੇ ਆਪਣੇ ਕੰਮ ਕਰਾ ਰਹੇ ਨੇ। ਸੋ ਕਿਸ ਤਰ੍ਹਾਂ ਦੇ ਨਾਲ ਫਾਇਦਾ ਹੋ ਰਿਹਾ ਲੋਕਾਂ ਨੂੰ ਤੇ ਕਿਵੇਂ ਇੱਥੇ ਮਦਦ ਕੀਤੀ ਜਾ ਰਹੀ ਹੈ ਸਰਕਾਰ ਦੇ ਵੱਲੋਂ, ਉਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰ੍ਹਾਂ ਦੇ ਨਾਲ ਇੱਥੇ ਕੰਮ ਹੋ ਰਹੇ ਨੇ ਅਲੱਗ-ਅਲੱਗ ਥਾਵਾਂ ਤੇ। ਆਧਾਰ ਕਾਰਡ ਬਣਾਉਣ ਦੇ ਲਈ ਇੱਥੇ ਜਿਵੇਂ ਲੋਕ ਜਿਹੜੇ ਨੇ ਉਹ ਆਏ ਨੇ, ਲਾਈਨ 'ਚ ਲੱਗੇ ਹੋਏ ਨੇ ਤੇ ਆਧਾਰ ਕਾਰਡ ਅਪਡੇਟ ਕਰਾਉਣਾ ਜਾਂ ਬਣਾਉਣਾ, ਸੋ ਉਸ ਦੇ ਰਿਲੇਟਡ ਜਿਹੜੇ ਕੰਮ ਇੱਥੇ ਹੋ ਰਹੇ ਨੇ, ਗੱਲਬਾਤ ਕਰਾਂਗੇ। ਮੈਮ, ਕੀ ਕੰਮ ਇੱਥੇ ਹੋ ਰਿਹਾ ਤੇ ਕਿਵੇਂ ਮਦਦ ਕਰ ਰਹੇ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਗੁਰਮੀਤ ਕੌਰ ਹੈ, ਮੈਂ ਆਧਾਰ ਕਾਰਡ ਆਪਰੇਟਰ ਹਾਂ ਤੇ ਅਸੀਂ ਇੱਥੇ ਨਿਊ ਆਧਾਰ ਕਾਰਡ ਅਪਡੇਸ਼ਨ ਹੋ ਰਹੀ ਹੈ, ਆਪਣਾ ਬਾਇਓਮੈਟ੍ਰਿਕਸ ਹੋ ਰਹੀਆਂ ਨੇ, ਕਿਸੇ ਨੇ ਆਪਣੇ ਨਾਮ ਦੀ ਕਰੈਕਸ਼ਨ ਕਰਾਉਣੀ ਹੈ, ਡੇਟ ਆਫ ਬਰਥ ਕਰੈਕਸ਼ਨ ਕਰਾਉਣੀ ਹੈ, ਅਸੀਂ ਸਾਰੇ ਕੰਮ ਇੱਥੇ ਕਰ ਰਹੇ ਹਾਂ ਸਰ। ਹਾਂਜੀ ਸਰ।
ਤੇ ਗੱਲਬਾਤ ਕਰਾਂਗੇ। ਬਾਈ ਜੀ, ਕੀ ਕਹਿਣਾ ਚਾਹੋਗੇ, ਮਦਦ ਕਿੰਨੀ ਕੁ ਮਿਲ ਰਹੀ ਹੈ ਤੁਹਾਡੇ ਪਿੰਡਾਂ ਦੇ ਨੇੜੇ ਅੱਜ ਇਹ ਸਾਰਾ ਕੁਝ ਹੋ ਰਿਹਾ?
ਨਹੀਂ, ਮਦਦ ਤਾਂ ਹੈ ਹੀ ਹੈ ਜਿਹੜੀ ਹੈ ਕਰ ਰਹੇ ਹੈ, ਜੋ ਗਵਰਨਮੈਂਟ ਕਰ ਰਹੀ ਹੈ। ਇਹ ਤਾਂ ਘੱਟ ਤੋਂ ਘੱਟ ਹੀ ਹੋ ਰਹੀ ਹੈ। ਇੱਥੇ ਤਾਂ ਖੜੇ ਹੋ ਕੇ ਦੇਖੋ, ਕੋਈ ਆਧਾਰ ਕਾਰਡ ਲਿੰਕ ਕਰਾਉਣਾ ਇੱਕ, ਉਹ ਹੀ ਨਹੀਂ ਸਾਡਾ ਹੋ ਰਿਹਾ ਹੈਗਾ।
ਕਿੰਨੀ ਕੁ ਹੈਲਪ ਮਿਲ ਰਹੀ ਹੈ ਜੀ?
ਬਹੁਤ ਘੱਟ ਮਿਲ ਰਹੀ ਹੈਗੀ, ਬਹੁਤ ਦੇਰ ਤੋਂ ਖੜੇ ਹਾਂ, ਕਾਫੀ ਟਾਈਮ ਹੋ ਚੁੱਕਿਆ।
हाँ जी, सरपंच नहीं है जी यहाँ साइन होने जिनके, हाँ वो गए हुए।
ਬਾਈ ਜੀ, ਤੁਸੀਂ ਕੀ ਕੰਮ ਕਰਵਾਉਣਾ ਹੈ?
आधार कार्ड अपडेट कराने आए थे जी। हो रहा है जी, हो गया बस, सहमत है जी, बस बाहर नहीं जाना पड़ा, अपने इधर ही हो गया, पीछे ही घर अपना।
ਰੈਵਨਿਊ ਡਿਪਾਰਟਮੈਂਟ 'ਚ ਕਿਸ ਤਰ੍ਹਾਂ ਦੇ ਨਾਲ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੇ ਕਿਵੇਂ ਮਦਦ ਕਰ ਰਹੇ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ, ਕੁਲਦੀਪ ਸਿੰਘ ਹੈ, ਕਾਨੂੰਗੋ ਹੈ। ਇਹ ਆਪਣਾ ਇੰਤਕਾਲ ਜਿਹੜੇ ਦਰਜ ਹੈ ਪਬਲਿਕ ਦੇ, ਉਹ ਅਸੀਂ ਇੱਥੇ ਕਰ ਰਹੇ ਹਾਂ। ਸਾਰਿਆਂ ਦਾ ਮਤਲਬ ਕਿ ਰਜਿਸਟਰਡ ਵਾਕਿਆਂ ਦਾ ਇੰਤਕਾਲ ਹੋ ਰਹੇ ਹੈ।
ਕਿੰਨੇ ਕੁ ਲੋਕ ਆ ਗਏ ਨੇ ਤੇ ਕਿੰਨੇ ਕੁ ਜਾਣੇ ਦਾ ਹੱਲ ਹੋਇਆ?
ਇਹ 40-50 ਇੰਤਕਾਲ ਕਰ ਦਿੱਤੇ ਆ ਤੇ ਬਾਕੀ ਹਲੇ ਹੋਰ ਮੰਗਾਏ ਆ ਤੇ ਬੰਦੇ ਆ ਰਹੇ ਆ।
ਨਰੇਗਾ ਸਟਾਫ ਹੈ ਇਹ, ਲੇਬਰ ਨੂੰ ਆਪਾਂ ਕੰਮ ਦੇ ਰਹੇ ਹਾਂ, ਜੌਬ ਕਾਰਡਸ ਬਣਾ ਰਹੇ ਹਾਂ ਉਹਨਾਂ ਦੇ, ਇਹਨਾਂ ਦੇ ਮਤਲਬ ਇਹਨਾਂ ਦੇ ਥਰੂ ਇਹਨਾਂ ਨੂੰ ਕੰਮ ਮਿਲੇਗਾ, ਮਤਲਬ ਆਪਣਾ ਜਿਹੜੇ ਵੀ ਆਪਣਾ ਕੰਮ ਤੋਂ ਬਿਨਾਂ ਬੈਠੇ ਆ ਉਹਨਾਂ ਨੂੰ ਕੰਮ ਕਰਨ ਦਾ ਮੌਕਾ ਮਿਲੇਗਾ।
ਤੇ ਕਿਵੇਂ ਹੈਲਪ ਕਰ ਰਹੇ ਹੋ? ਕੋਈ ਫਾਰਮ ਭਰਨ ਦੇ?
ਹਾਂਜੀ, ਫਾਰਮ ਫਿਲ ਕਰ ਰਹੇ ਹਾਂ, ਜੌਬ ਕਾਰਡਸ ਬਣਾ ਰਹੇ ਹਾਂ ਇਹਨਾਂ ਦੇ, ਇਹਨਾਂ ਦਾ ਪਰਮਾਨੈਂਟ ਮਤਲਬ ਡੈਜ਼ਿਗਨੇਸ਼ਨ ਹੋ ਜਾਏਗਾ ਨਾ, ਤਾਂ ਇਸ ਕਰਕੇ ਉਹਦੇ ਤੋਂ।
ਕਿੰਨੇ ਕੁ ਜਾਣੇ ਮੈਮ ਆ ਗਏ?
ਇਹ 10 ਤੋਂ 15 ਆ ਗਏ ਆ, ਬਾਕੀ ਜਿਨ੍ਹਾਂ ਦੇ ਪਹਿਲਾਂ ਆਲਰੇਡੀ ਬਣੇ ਹੋਏ ਆ। ਹਾਂਜੀ, ਇਹ ਨਿਊ ਫਰੈਸ਼ਰ ਹੈ ਜੀ।
ਠੀਕ ਹੈ, ਠੀਕ ਹੈ। ਕੀ ਕਹਿਣਾ ਚਾਹੋਗੇ ਜੀ, ਕਿੰਨੀ ਕੁ ਮਦਦ ਮਿਲ ਰਹੀ ਹੈ ਇੱਥੇ?
ਵਧੀਆ ਜੀ।
ਚੰਗੀ ਸਹੂਲਤ?
ਹਾਂਜੀ।
बढ़िया जी, ये भारती मैडम बैठे ना, मैं काम करा लेना मैं।
ਤੁਸੀਂ ਕੀ ਕਹਿਣਾ ਚਾਹੋਗੇ?
ਜੀ ਵਧੀਆ, ਠੀਕ ਹੈ ਜੀ।
ਤਾਂ ਵਧੀਆ ਤਾਂ ਜੀ ਜੇ ਮਿਲੂਗਾ ਸਾਨੂੰ ਕੰਮ, ਠੀਕ ਹੈ ਨਾ? ਅਸੀਂ ਤਾਂ ਫਾਰਮ ਭਰੇ ਜਾ ਰਹੇ ਨੇ। ਹਾਂਜੀ।
ਮਹਾਤਮਾ ਗਾਂਧੀ ਰੋਜ਼ਗਾਰ ਗਾਰੰਟੀ ਦੇ ਐਕਟ ਇਹਨਾਂ ਨੂੰ 100 ਡੇਜ਼ ਦਾ ਰੋਜ਼ਗਾਰ ਦਿੱਤਾ ਜਾਂਦਾ ਹੈ, ਜੋ ਕਿ ਘਰਾਂ ਦੇ ਵਿੱਚ ਲੇਡੀਜ਼ ਵਿਹਲੀ ਬੈਠੇ ਰਹਿੰਦੇ ਨੇ, ਉਹਨਾਂ ਨੂੰ ਸਰ ਇਹ ਰੋਜ਼ਗਾਰ ਦਿੱਤਾ ਜਾਂਦਾ ਹੈਗਾ। 303 ਰੁਪਏ ਇਹਨਾਂ ਦੀ ਇੱਕ ਦਿਨ ਦੀ ਦਿਹਾੜੀ ਹੁੰਦੀ ਹੈ, ਜੋ ਕਿ ਇਹਨਾਂ ਨੂੰ ਮਹੀਨੇ ਕੇ ਵਿੱਚ 100 ਦਿਨ, ਪੂਰੇ ਸਾਲ ਦੇ ਵਿੱਚ 100 ਦਿਨ ਦਿੱਤੇ ਜਾਂਦੇ ਨੇ ਸਰ। ਇਹ ਸਰ ਇਹਨਾਂ ਨੂੰ ਜਿਹੜੇ ਫਰੈਸ਼ਰ ਬੰਦੇ ਨੇ, ਉਹਨਾਂ ਦੇ ਆਪਾਂ ਜੋਬ ਕਾਰਡ ਬਣਾ ਰਹੇ ਨੇ ਸਰ।
मेरा नाम रमेश कुमार है सर। हम हेल्थ डिपार्टमेंट की तरफ से आयुष्मान कार्ड की टीम है जी। हम यहाँ पर मौके पे ही लोगों के आयुष्मान कार्ड बना रहे हैं। जिन लोगों के राशन कार्ड बने हुए हैं उनसे हम आयुष्मान कार्ड बना रहे हैं, जिससे उनके परिवार का अच्छे हॉस्पिटल में निःशुल्क 5 लाख तक का इलाज किया जाता है जी। जिसके अब तक सर हमने 25 बना दिए हैं, बाकी eKYC की हुई है, वो अप्रूव होने में 45 मिनट के आसपास का टाइम लगता है जी। हाँ जी, हाँ जी, मौके पर ही कुछ जैसे बीपी, शुगर, बुखार की चेकअप किए जाते हैं, उनको मौके पर ही उनसे संबंधित दवाई निःशुल्क दी जा रही है जी।
ਸੋ ਇੱਥੇ ਗੱਲਬਾਤ ਵੀ ਕਰਾਂਗੇ ਜਿਹੜੇ ਆਏ ਨੇ। ਬਾਈ ਜੀ, ਕੀ ਕਹਿਣਾ ਚਾਹੋਗੇ, ਕਿੰਨੀ ਕੁ ਮਦਦ ਮਿਲੀ ਆ ਕੇ?
ਇੱਥੇ ਬਹੁਤ ਵਧੀਆ ਸਿਸਟਮ ਹੈ ਜੀ, ਸਾਰੀ ਚੀਜ਼ ਦੇ ਕੰਮ ਹੋ ਰਹੇ ਨੇ। ਪੰਜਾਬ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ ਤੇ ਕਰਦੀ ਵੀ ਰਹੇਗੀ। ਹੁਣ ਸਾਡੇ ਅਸੀਂ ਮਜ਼ਦੂਰ ਬੰਦੇ ਆ, ਸਾਡੇ ਵਾਸਤੇ ਨਰੇਗਾ ਵਾਲਿਆਂ ਨੇ ਕੰਮ ਦਿੱਤਾ, ਸਾਡਾ ਕੰਮ ਅਸੀਂ ਕਰ ਰਹੇ ਹਾਂ, ਸਾਡੇ ਪੈਸੇ ਵੀ ਟਾਈਮ ਨਾਲ ਆ ਰਹੇ ਨੇ, ਅਸੀਂ ਬਹੁਤ ਖੁਸ਼ ਹਾਂ।
ਸੋ ਦੇਖਿਆ ਤੁਸੀਂ ਕਿਸ ਤਰ੍ਹਾਂ ਦੇ ਨਾਲ ਲੋਕਾਂ ਨੂੰ ਫਾਇਦਾ ਜਿਹੜਾ ਇੱਥੇ ਮਿਲ ਰਿਹਾ। ਵੱਖ-ਵੱਖ ਮਹਿਕਮਿਆਂ ਵੱਲੋਂ ਜਿਹੜਾ ਹੈਗਾ ਉਹ ਆਪਣਾ ਇੱਥੇ ਕਾਊਂਟਰ ਲਾਏ ਗਏ ਹੈ ਇੱਕੋ ਥਾਂ ਤੇ, ਤੇ ਪਿੰਡਾਂ ਦੇ ਜਿਹੜੇ ਲੋਕ ਨੇ ਆਲੇ ਦੁਆਲੇ ਦੇ, ਕਿਉਂਕਿ ਕਿਸੇ ਨੂੰ ਕਿਸੇ ਵੀ ਮਹਿਕਮੇ ਦੇ ਨਾਲ ਜਿਹੜਾ ਹੈਗਾ ਕੰਮ ਹੋ ਸਕਦਾ ਤੇ ਉਹ ਇੱਕੋ ਥਾਂ ਤੇ ਆ ਕੇ ਇੱਥੇ ਕੰਮ ਕਰਵਾ ਰਹੇ ਨੇ। ਸੋ ਇੱਕ ਉਪਰਾਲਾ ਕੀਤਾ ਗਿਆ, ਆਪ ਦੀ ਸਰਕਾਰ ਆਪ ਦੇ ਦੁਆਰ ਇਸ ਦਾ ਨਾਮ ਜਿਹੜਾ ਦਿੱਤਾ ਗਿਆ, ਤੇ ਜਿਵੇਂ ਕਿ ਮੁੱਖ ਮੰਤਰੀ ਨੇ ਕਿਹਾ ਸੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਇਸ ਤਰ੍ਹਾਂ ਦੇ ਲਗਾਤਾਰ ਜਿਹੜੇ ਕੈਂਪ ਨੇ ਉਹ ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਜਾਰੀ ਰਹਿਣਗੇ। Derabassi ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.